यो ਵੀਰ ਅੱਜ ਕੀ ਬੜੀ ਖਬਰ ਸੁਣਾਵਾਂ ਤੁਹਾਨੂੰ। ਕੈਨੇਡਾ ਔਰ ਭਾਰਤ ਕੇ ਨਾ ਜਿਹੜੇ ਉਹ ਰਿਸ਼ਤਿਆਂ ਦੇ ਵਿੱਚ ਮਾ ਜਿਹੜਾ ਇਹ ਰੌਲਾ ਰੱਪਾ ਜਿਹਾ ਚੱਲ ਰਿਹਾ ਨਾ, ਇਸਕੇ ਵਿੱਚ ਮੈਂ ਇੱਕ ਹੋਰ ਬੜੀ ਖਬਰ ਨਿਕਲ ਕੇ ਆਈ ਕਹੇ ਵੀਰ, ਯੋ ਖਬਰ ਪ੍ਰਕਾਸ਼ਿਤ ਹੋਈ ਕਾ ਵੀ ਦਰਜਣਾ ਹਿੰਦੂ ਔਰ ਸਿੱਖਾਂ ਕੀ ਜਾਨ ਨੂੰ ਖਤਰੇ ਮਾ ਪਾਣੇ ਦਾ ਦੋਸ਼ ਟਰੂਡੋ ਕੇ ਉੱਪਰ ਲੱਗਿਆ ਵੀਰ। ਭਾਰਤੀ ਅਧਿਕਾਰੀ ਨੇ ਇਸ ਚੀਜ਼ ਦਾ ਹਵਾਲਾ ਇਹ ਰਿਪੋਰਟ ਮਤਲਬ ਪ੍ਰਕਾਸ਼ਿਤ ਹੋਣੇ ਦਾ ਦਾਅਵਾ ਕਰਿਆ ਔਰ ਕਹਿ ਰਹੇ ਅਗਸਤ ਦੋ ਹਜ਼ਾਰ ਇੱਕੀ ਕੀ ਬਾਤ ਅਫਗਾਨਿਸਤਾਨ ਕੇ ਵਿੱਚ ਜਦ ਇਹ ਤਾਲਿਬਾਨ ਵਾਲਿਆਂ ਨੇ ਕਹੇ ਕਬਜ਼ਾ ਕਰ ਲਿਆ ਥਾ ਨਾ, ਉੱਥਾ ਕਾਬਲ ਕੇ ਵਿੱਚ ਗੁਰਦੁਆਰਾ ਸਾਹਿਬ ਤੇ ਕਈ ਸਿੱਖ ਜਥੇਬੰਦੀਆਂ ਨੂੰ ਜੱਥਿਆਂ ਨੂੰ ਕੱਢਣੇ ਦਾ ਸੁਰੱਖਿਅਤ ਉਪਰਾਲਾ ਭਾਰਤ ਸਰਕਾਰ ਨੇ ਕਰਿਆ ਔਰ ਕੈਨੇਡਾ ਸਰਕਾਰ ਨੇ ਇਸ ਤਰ੍ਹਾਂ ਦਾ ਫੈਸਲਾ ਦੇ ਦਿੱਤਾ, ਕਹਾ ਵੀ ਕਈ ਬੰਦਿਆਂ ਕੀ ਜਾਨ ਨੂੰ ਪਾਤਾ ਖਤਰੇ ਕੇ ਵਿੱਚ। ਹਿੰਦੁਸਤਾਨ ਟਾਈਮ ਕੀ ਰਿਪੋਰਟ ਕੇ ਮੁਤਾਬਕ ਹੈ ਵੀਹ ਔਰ ਇੱਕੀ ਅਗਸਤ ਇਸਕੀ ਰਾਤ ਨੂੰ ਕਹਾ ਫਿਰ ਇਹ ਆਪਰੇਸ਼ਨ ਭਾਰਤ ਵਾਲਿਆਂ ਨੇ ਸ਼ੁਰੂ ਕਰਿਆ ਦੇਵੀ ਸ਼ਕਤੀ। ਇਸਕੇ ਵਿੱਚ ਮੈਂ ਬਾਈ ਤੇ ਚਾਲੀ ਇਹ ਸਿੱਖ ਜਥੇਬੰਦੀਆਂ ਜਿਹੜੀਆਂ ਨੂੰ ਗੁਰਦੁਆਰੇ ਦੇ ਵਿੱਚ ਮਾ ਤੇ ਔਰ ਹੋਰ ਧਾਰਮਿਕ ਸਥਾਨਾਂ ਤੇ ਬਹੁਤ ਸੁਰੱਖਿਅਤ ਢੰਗ ਗੈਲ ਨਾ ਫੌਜੀਆਂ ਨੇ ਆਪਣੀ ਗੱਡੀਆਂ ਗੁੱਡੀਆਂ ਬਿਠਾ ਕਾ ਇਹ ਵੀਰ ਕਹਿ ਰਹੇ ਵੀ ਹਵਾਈ ਅੱਡੇ 'ਪਾ ਲੈ ਕੇ ਆ ਰਹੇ। ਉੱਥਾ ਜਹਾਜ਼ ਕਰਿਆ ਬਾਈ ਇਹਨਾਂ ਨੇ ਸਟਾਰਟ ਭਾਰਤੀ ਫੌਜ ਵਾਲਿਆਂ ਨੇ। ਹਵਾਈ ਅੱਡੇ 'ਪਾ ਭਾਰਤੀ ਫੌਜ ਦਾ ਉਹ ਜਿਹੜਾ ਸੀ ਸਤਾਰਾਂ ਗਲੋਬਲ ਮਾਸਟਰ ਜੀ, ਉਹ ਜਿਹੜਾ ਬੜਾ ਜਹਾਜ਼ ਵੀਰ, ਯੋ ਹਵਾ ਵਾਲਾ ਜਹਾਜ਼ ਉੱਥਾ ਖੜਾ ਕਰਿਆ ਵਾ ਔਰ ਸਿੱਖ ਜਥੇਬੰਦੀਆਂ ਨੂੰ ਸੁਰੱਖਿਅਤ ਢੰਗ ਨੂੰ ਲਿਆਉਣ ਵਾਸਤੇ ਤਿਆਰ ਬਰ ਤਿਆਰ। ਔਰ ਯੋ ਕਹਿ ਲਓ ਵੀ ਜੱਥੇ ਕੇ ਜਿਹੜੇ ਮੈਂਬਰ ਨੇ ਅਚਾਨਕ ਰਸਤੇ ਮਾ ਕਾ ਯੋਜਨਾ ਬਦਲਤੀ ਵੀਰ। ਇਬ ਯੋਜਨਾ ਬਦਲਤੀ ਬਾ ਸਾਰੇ ਕੈਨੇਡਾ ਵਾਲੀ ਐਮਬੈਸੀ ਮਾ ਚਲੇ ਗਏ ਵੀਰ, ਉੱਥਾ ਕੈਨੇਡੀਅਨ ਮਿਸ਼ਨ ਪਾ ਪਹੁੰਚ ਗਏ। ਔਰ ਤਿੰਨ ਸਾਲ ਕੇ ਬਾਅਦ ਕਹਾ ਯੋ ਗੱਲ ਬਾਹਰ ਨਿਕਲ ਕੇ ਆਈ ਵੀਰ, ਕਹਾ ਵੀ ਸਿੱਖ ਜਥੇਬੰਦੀਆਂ ਐਨ ਮੌਕੇ ਪਾ ਹਵਾਈ ਅੱਡੇ ਪਾ ਪਹੁੰਚਣੇ ਕੀ ਬਜਾਏ ਕੈਨੇਡਾ ਕੀ ਐਮਬੈਸੀ ਮੇਂ ਜਾਣੇ ਦਾ ਇਹਨਾਂ ਨੇ ਫੈਸਲਾ ਕਾਤੇ ਕਰ ਲਿਆ ਵੀ ਕੈਨੇਡਾ ਕੀ ਐਮਬੈਸੀ ਮੇਂ ਚਲੇਂਗੇ। ਔਰ ਭਾਰਤੀ ਅਧਿਕਾਰੀਆਂ ਕੇ ਮੁਤਾਬਕ ਉਸ ਟਾਈਮ ਜਿਹੜਾ ਕੈਨੇਡਾ ਦਾ ਰੱਖਿਆ ਮੰਤਰੀ ਥਾ ਯੋ ਹਰਜੀਤ ਸਿੰਘ ਸੱਜਣ, ਇਸਨੇ ਆਪਣੀ ਫੌਜ ਨੂੰ ਹਦਾਇਤਾਂ ਦਈਆਂ ਬਈ ਯੋ ਸਭ ਹੋ ਗਿਆ। ਅਧਿਕਾਰੀਆਂ ਨੂੰ ਅੱਗਾ ਕਿਹਾ ਵੀ ਯੋ ਮਤਲਬ ਬਈ ਯੋ ਜਿਹੜਾ ਜਥਾ ਵੀ ਹਵਾਈ ਅੱਡੇ 'ਪਾ ਨਾ ਪਹੁੰਚੇ। ਚਿੰਤਾ ਵੱਧ ਗਈ ਹਵਾਈ ਅੱਡੇ 'ਪਾ ਜਦੋਂ ਪਹੁੰਚੇ ਨੇ ਵੀਰ, ਉੱਥਾ ਫੌਜੀ ਸਾਰੇ ਇੰਤਜ਼ਾਰ ਕਰ ਰਹੇ। ਇਹ ਵੀਰ ਇੰਤਜ਼ਾਰ, ਇਹ ਉੱਥਾ ਬੰਬ ਗਿਰ ਰਹੇ, ਚਾਰੇ ਪਾਸੇ ਗੋਲਾ ਬਰੂਦ ਚੱਲ ਰਿਹਾ ਵੀਰ। ਔਰ ਕਾਬਲ ਹਵਾਈ ਅੱਡੇ ਪਾ ਯੋ ਭਾਰਤ ਕਾ ਫੌਜੀ ਜਹਾਜ਼ ਖੜਿਆ ਵੀ, ਜਹਾਜ਼ ਨੂੰ ਵੀ ਖਤਰਾ ਹੋ ਸਕਾ, ਬੰਬ ਗਿਰ ਸਕੇ ਤਾਂ ਉਸਕੇ ਉੱਪਰ ਵੀ। ਔਰ ਉੱਥਾ ਜਿਹੜੇ ਬੰਦੇ ਖੜੇ ਪੁਲਿਸ ਵਾਲੇ, ਮਤਲਬ ਪੁਲਿਸ ਵਾਲਾ ਫੌਜੀ, ਇਹ ਟੈਲੀਫੋਨ ਕਰੇ ਵੀ ਪੁੱਛੋ ਸਹੀ ਬੰਦੇ ਗਏ ਕਿੱਥਾ। ਇਹਨੇ ਟੈਲੀਫੋਨ ਕਰੀ, ਜਾਣ ਪਛਾਣ ਕਰੀ ਉੱਥਾ ਔਰ ਕਹਿ ਰਹੇ ਵੀ ਫੇਰ ਪਤਾ ਲੱਗਿਆ ਵੀ ਟਰੂਡੋ ਸਰਕਾਰ ਨੇ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਨੂੰ ਕੈਨੇਡਾ ਜਾਣੇ ਦਾ ਮਤਲਬ ਕਹਿ ਰਹੇ ਭਰੋਸਾ ਦਿਆ ਵੀ ਤੁਹਾਨੂੰ ਕੈਨੇਡਾ ਲੈ ਜਾਏਂਗੇ, ਥਮ ਇੰਡੀਆ ਕਿਆ ਕਰਨਾ ਜਾ ਕੇ। ਬਸ ਇਹੋ ਚੱਕਰ ਪਿਆ, ਕਹਾ ਵੀ ਸਿੱਖ ਜਥੇਬੰਦੀਆਂ ਜਗ੍ਹਾ ਕੈਨੇਡਾ ਕੀ ਐਮਬੈਸੀ ਮੇਂ ਚਲੇ ਗਈ। ਚਲੋ ਉਧਰ ਕਿਆ ਕਰਨਾ ਫਿਰ, ਆਪਾਂ ਭਾਰਤ ਕਿਆ ਜਾਣਾ, ਕੈਨੇਡਾ ਹੀ ਚਲਾਂ ਸਿੱਧਾ।
ਆ ਤੁਹਾਨੂੰ ਪਤਾ ਕੈਨੇਡਾ ਦਾ ਤਾਂ ਜੋਸ਼ ਹੈ ਬਹੁਤ ਵੀ ਸਾਰੇ ਬੰਦੇ ਕੈਨੇਡਾ ਆਉਣ ਨੂੰ ਤੇ ਕਾਹਲੇ ਪੈ ਰਹੇ। ਔਰ ਵੀਰ ਇਸ ਕਰਕੇ ਨਾ ਯੋ ਕਰ ਵੀ ਮਾਮਲਾ ਉਰੇ ਨਹੀਂ ਮੁੱਕਿਆ। ਮੀਡੀਆ ਰਿਪੋਰਟ ਕੇ ਮੁਤਾਬਕ ਸਿੱਖ ਜਥੇਬੰਦੀਆਂ ਨੂੰ ਕੈਨੇਡਾ ਲਿਜਾਣੇ ਕੀ ਬਜਾਏ ਕਾ ਉਹਨਾਂ ਨੂੰ ਉਹਨਾਂ ਕਿਸਮਤ ਕੇ ਸਹਾਰੇ ਹੀ ਛੱਡ ਤਿਆ, ਥਮ ਆਪਣੀ ਕਿਸਮਤ ਕਾ ਆਪ ਲੜੋ। ਆਖਰਕਾਰ ਸਿੱਖ ਜਥੇਬੰਦੀਆਂ ਨੇ ਮੁੜ ਫੇਰ ਜਾਗਾ ਭਾਰਤ ਵਾਲੇ ਕੀ ਮਿੰਨਤਾਂ ਕਰੀਆਂ, ਵੀਰ ਕਹਾ ਮਾਨੂੰ ਲੈ ਜਾਓ ਜੀ ਉਰੇ ਤੇ, ਮਾਨੂੰ ਲੈ ਜਾਓ, ਕੈਨੇਡਾ ਵਾਲਿਆਂ ਨੇ ਇਹੋ ਕੰਮ ਕਰਤਿਆ। ਔਰ ਸਿੱਖ ਜਥੇਬੰਦੀਆਂ ਕੇ ਵਿੱਚ ਅਫਗਾਨਿਸਤਾਨ ਕੀ ਪਹਿਲੀ ਮਹਿਲਾ ਜਿਹੜੀ ਸਿੱਖ ਐਮਪੀ ਥੀ, ਯੋ ਵੀ ਸ਼ਾਮਲ ਥੀ। ਉਸਨੇ ਦੱਸਿਆ ਗਾ ਵੀ ਆਪਰੇਸ਼ਨ ਦੇਵੀ ਸ਼ਕਤੀ ਦੇ ਵਿੱਚ ਦੋ ਸੌ ਛੇ ਅਫਗਾਨ ਸਿੱਖਾਂ ਨੂੰ, ਹਿੰਦੂਆਂ ਨੂੰ, ਇਸ ਤੋਂ ਇਲਾਵਾ ਛੇ ਸੌ ਉਣਹੱਤਰ ਲੋਕਾਂ ਨੂੰ ਕਾਬਲ ਤੇ ਬਾਹਰ ਕੱਢਿਆ ਸੁਰੱਖਿਅਤ ਢੰਗ ਨਾਲ। ਸੋਲਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਦਸ ਦਸੰਬਰ ਦੋ ਹਜ਼ਾਰ ਇੱਕੀ ਕੇ ਦਰਮਿਆਨ ਭਾਰਤੀ ਫੌਜ ਦਾ ਇਹ ਜਹਾਜ਼ ਸੱਤ ਵਾਰ ਉੜਿਆ ਉੱਥੇ ਤੇ ਸੱਤ ਉਡਾਨਾਂ ਭਰੀਆਂ ਵੀਰ ਉਸ ਜਹਾਜ਼ ਨੇ। ਦੋ ਹਜ਼ਾਰ ਤੇਈ ਅਗਸਤ ਦੋ ਹਜ਼ਾਰ ਇੱਕੀ ਨੂੰ ਕਹਿ ਵੀ ਵਿਸ਼ੇਸ਼ ਫਲਾਈਟ ਕੇ ਵਿੱਚ ਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਤਿੰਨ ਸਰੂਪ ਵੀ ਨਵੀਂ ਦਿੱਲੀ ਮਤਲਬ ਲੈ ਕੇ ਆਏ। ਹਿੰਦੂ ਧਰਮ ਗੈਲ ਸੰਬੰਧਿਤ ਕੁਝ ਪੁਰਾਤਨ ਇਹ ਜਿਹੜੀਆਂ ਮਤਲਬ ਕਹਿ ਲਓ ਚੀਜ਼ਾਂ ਦੀਆਂ ਲਿਖਤਾਂ ਤੀਆਂ, ਯੋ ਵੀ ਭਾਰਤ ਦੇ ਵਿੱਚ ਲੈ ਕੇ ਆਏ। ਔਰ ਤੁਹਾਨੂੰ ਦੱਸ ਦੇ ਵੀ ਗਲੋਬਲ ਐਂਡ ਮੇਲ ਦਾ ਗਲੋਬਲ ਐਂਡ ਮੇਲ ਕੀ ਰਿਪੋਰਟ ਕੇ ਵਿੱਚ ਮੈਂ ਦਾਅਵਾ ਕਰਿਆ ਵੀ ਜਦ ਤਿੰਨ ਸਾਲ ਪਹਿਲਾਂ ਅਫਗਾਨਿਸਤਾਨ ਮਾ ਤਾਲਿਬਾਨ ਦਾ ਕਬਜ਼ਾ ਥਾ ਨਾ, ਹਰਜੀਤ ਸਿੰਘ ਸੱਜਣ ਨੇ ਕਾਬਲ ਮਾ ਫਸੇ ਦੋ ਸੌ ਪੱਚੀ ਸਿੱਖਾਂ ਨੂੰ ਮਤਲਬ ਸੁਰੱਖਿਅਤ ਕੱਢਣ ਵਾਸਤੇ ਜ਼ਿੰਮੇਵਾਰੀ ਕੈਨੇਡਾ ਫੌਜ ਕੇ ਸਿਰ ਪਾਈ ਦੀ। ਔਰ ਜਦ ਦੂਸਰੀ ਬੜੀ ਮਤਲਬ ਗਿਣਤੀ ਕੇ ਵਿੱਚੋਂ ਕੈਨੇਡਾ ਨਾਗਰਿਕਾਂ ਨੂੰ ਕੱਢਿਆ ਜਾਣਾ ਦਾ, ਯੋ ਹਲੇ ਰਹਿ ਰਹੇ ਤੇ। ਔਰ ਇਸ ਦਾਅਵੇ ਕੇ ਜਵਾਬ ਮਾ ਹਰਜੀਤ ਸੱਜਣ ਕਹਿ ਰਿਹਾ, ਕਹਾ ਵੀਰ, ਕਹਾ ਵੀ ਉਹਨਾਂ ਨੇ ਫੌਜ ਨੂੰ ਇਸ ਤਰ੍ਹਾਂ ਦਾ ਹੁਕਮ ਨਹੀਂ ਦਿਆ ਕੋਈ, ਕਹਾ ਊਈਂ ਕਹਾ ਝੂਠੀ ਗੱਲ ਬਣਾ ਦੀ ਕਹਾ ਚੱਕਾ ਇਹਨਾਂ ਨੇ। ਕਹਾ ਮੈਂ ਇਸ ਤਰ੍ਹਾਂ ਕੋਈ ਆਰਡਰ ਨਹੀਂ ਕਰਿਆ ਵੀਰ, ਇਹ ਸਭ ਕਹਿਣੀਆਂ ਬਾਤਾਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੀ ਯੋ ਅੱਜ ਕੀ ਬੜੀ ਖਬਰ ਹੈ। ਹੋਰ ਖਬਰ ਇਤਨੀ ਚੱਲੇਂਗੇ ਥਾਰੇ ਗੈਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।